ਸਤਿ ਸ਼੍ਰੀ ਅਕਾਲ ਜੀ, Jindabad Tv ਅਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦੀ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ ਹਾਂ। ਬਿਕਰਮ ਮਜੀਠੀਆ ਦੀ ਜ਼ਮਾਨਤ ਦੇ ਅੱਜ ਡੇਢ ਘੰਟੇ ਤੱਕ ਚੱਲੀ ਗਰਮਾ ਗਰਮ ਬਹਿਸ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਹੁਣ ਗ੍ਰੰਥੀ ਦੱਸੇਗਾ ਕਿਸ ਤਰ੍ਹਾਂ ਹੁੰਦੀ ਹੈ ਸਿਆਸਤ। ਪ੍ਰਧਾਨ ਬਣਦਿਆਂ ਸੁਖਬੀਰ ਬਾਦਲ ਤੇ ਤੱਤੇ ਹੋਏ ਗਿਆਨੀ ਹਰਪ੍ਰੀਤ ਸਿੰਘ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਭਾਰਤ ਦਾ ਕਰਾਰਾ ਜਵਾਬ, ਪਾਕਿਸਤਾਨ ਗੈਰ ਜ਼ਿੰਮੇਵਾਰ, ਟਰੰਪ ਕਾਰਨ ਇੰਡੀਆ ਯੂ ਐਸ ਵਿਚਾਲੇ ਤਣਾਅ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਗਿਆਨੀ ਹਰਪ੍ਰੀਤ ਸਿੰਘ ਦੇ ਨਵਾਂ ਪ੍ਰਧਾਨ ਬਣਨ ਤੋਂ ਬਾਅਦ ਭੜਕਿਆ ਅਕਾਲੀ ਦਲ, ਕਿਹਾ ਲਿਫਾਫੇ 'ਚ ਨਿਕਲਿਆ ਪ੍ਰਧਾਨ, ਸੰਗਤ ਨਹੀਂ ਕਰੇਗੀ ਸੰਗਤ ਨਹੀਂ ਕਰੇਗੀ ਸਵੀਕਾਰ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਝਬਾਲ ਨੇੜੇ ਭਿਆਨਕ ਹਾਦਸੇ 'ਚ ਦੋ ਦੋਸਤਾਂ ਦੀ ਮੌਤ, ਪੁਲਿਸ ਦੀ ਪੈਟਰੋਲਿੰਗ ਗੱਡੀ ਨੇ ਮਾਰੀ ਮੋਟਰਸਾਈਕਲ ਨੂੰ ਟੱਕਰ। ਅਗਲੀ ਖਬਰ ਦੀ ਗੱਲ ਕਰਦੇ ਹਾਂ ਕਿ ਬਾਰਾਂ ਲੱਖ ਦੀ ਟੈਕਸ ਛੋਟ ਹੋਈ ਖਤਮ, ਵਿੱਤ ਮੰਤਰੀ ਨੇ ਪੇਸ਼ ਕੀਤਾ ਨਵਾਂ ਇਨਕਮ ਟੈਕਸ ਬਿੱਲ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੰਜਾਬ ਸਰਕਾਰ ਦਾ ਵੱਡਾ ਯੂ ਟਰਨ, ਮਾਨ ਸਰਕਾਰ ਨੇ ਵਾਪਸ ਲਈ ਲੈਂਡ ਪੂਲਿੰਗ ਸਕੀਮ, ਅਕਾਲੀ ਦਲ ਨੇ ਕਿਹਾ ਪੰਜਾਬ ਦੇ ਲੋਕਾਂ ਦੀ ਜਿੱਤ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੀਬੀ ਨੰਬਰ ਸਕਾਰਪੀਓ ਹਿਮਾਚਲ 'ਚ ਹਾਦਸਾਗ੍ਰਸਤ, ਡੈਸ਼ਬੋਰਡ 'ਚ ਮਿਲੇ ਪਿਸਤੌਲ ਤੋਂ ਮੈਗਜ਼ੀਨ ਤੇ ਨੌ ਜਿੰਦਾ ਕਾਰਤੂਸ, ਚਾਰੇ ਸਨ ਸ਼ਰਾਬੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਕਬੂਤਰਾਂ ਨੂੰ ਦਾਣਾ ਪਾਉਣ ਵਾਲੀਆਂ ਵਿਰੁੱਧ ਦਰਜ ਹੋਵੇਗੀ F I R, supreme court ਨੇ ਹਾਈ ਕੋਰਟ ਦਾ ਫੈਸਲਾ ਰੱਖਿਆ ਬਰਕਰਾਰ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੰਜਾਬ ਦੇ ਬਿਜਲੀ ਮੰਤਰੀ ਨੇ P S P C L ਦੇ ਹੜਤਾਲੀ ਮੁਲਾਜ਼ਮਾਂ ਨੂੰ ਤੁਰੰਤ ਕੰਮ ਤੇ ਵਾਪਸ ਆਉਣ ਦੀ ਕੀਤੀ ਅਪੀਲ, ਕਿਹਾ ਸਰਕਾਰ ਨੇ ਮੁੱਖ ਮੰਗਾਂ ਮੰਨਣ ਲਈ ਦਿੱਤੀ ਸਹਿਮਤੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਵਿਕਾਸ ਕੋਈ ਕੀਤਾ ਨਹੀਂ, ਬੱਸਾਂ ਚਲਾ ਲਈਆਂ, ਢਾਬਿਆਂ ਤੇ ਹਵੇਲੀਆਂ 'ਚ ਹਿੱਸਾ ਪਾ ਲਿਆ, ਕਾਂਗਰਸ ਵਾਲੇ ਕੁਰਸੀ ਪਿੱਛੇ ਲੜੀ ਜਾਂਦੇ ਆ ਭਗਵੰਤ ਮਾਨ। ਹੁਣ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਹਾਂ ਇਸੇ ਸਮੇਂ 'ਚ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ।